ਸਾਥੀਓ, ਆਏ ਦਿਨ ਚੋਰੀ ਦੀਆਂ ਘਟਨਾ ਦਿਖਣੇ ਲਈ ਮਿਲਦੀਆਂ ਨੇ, ਮਗਰ ਜਿਹੜੀਆਂ ਤਸਵੀਰਾਂ ਤੁਸ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਦੇ ਓ, ਇਹ ਤਸਵੀਰਾਂ ਦਰਸ਼ਕੋ ਕੁਤੈ ਦੂਰ ਦੀਆਂ ਨਹੀਂ, ਬਿਸ਼ਨਾਹ ਦੀਆਂ ਨੇ, ਜਿੱਥੇ ਇੱਕ ਚੋਰ ਗੀ ਰੰਗੇ ਹੱਥੇ ਪਕੜਿਆ ਚੋਰੀ ਕਰਦੇ। ਤਸਵੀਰਾਂ ਸਾਫ਼ ਅਸ ਆਪਣੇ ਚੈਨਲ ਦੇ ਮਾਧਿਅਮ ਕन्नै ਤੁसें ਦੱਸਣੇ ਦੀ ਕੋਸ਼ਿਸ਼ ਕਰਾ ਦੇ ਆਂ। ਦਰਸ਼ਕੋ, ਤੁਸ ਦਿਖੀ ਸਕਦੇ ਹੋ ਕਿ ਚੋਰ ਜਿਸलै ਚੋਰੀ ਕਰਾ ਦਾ हा ਤੇ ਜਿੰਨੇ ਵੀ ਸਥਾਨੀ ਲੋਕ ਹੈ ਉਸ ਚੋਰ ਗੀ ਪਕੜਿਆ ਤੇ ਉਹਦੇ ਬਾਅਦ ਇੱਕ ਬਿਜਲੀ ਦਾ ਪੋਲ ਹਾ, ਤੇ ਉਹਦੇ ਕन्नै ਰੱਸੇ ਕन्नै ਬੰਨੀ ਓੜੇ ਦਾ। ਤਸਵੀਰਾਂ ਦਰਸ਼ਕੋ ਸਾਫ਼ ਦੱਸਾ ਦੀਆਂ ਨੇ ਕਿ ਹੁਣ ਜਿੰਨੇ ਵੀ ਚੋਰ ਚੋਰੀ ਕਰਾ ਦੇ ਨੇ, ਹੁਣ ਉਹਦੀ ਖੈਰ ਨਹੀਂ ਹੈ। ਰੋਜ਼ ਖਬਰਾਂ ਦਿਖਣੇ ਲਈ ਮਿਲਦੀਆਂ ਨੇ ਕਿ ਚੋਰੇ ਗੀ ਕੜੀ ਕੋਲਾ ਕੜੀ ਸਜ਼ਾ ਦਿੱਤੀ ਜਾ ਦੀ ਹੈ। ਅਸ ਵੀ ਰੋਜ਼ ਖਬਰਾਂ ਤੁसें ਦੱਸਦੇ ਰਹਿੰਦੇ ਹਾਂ ਕਿ ਜਿੱਥੇ ਚੋਰੀ ਦੀ ਘਟਨਾ ਤੇ ਬੜੀਆਂ ਦਿਖਣੇ ਲਈ ਮਿਲਾ ਦੀਆਂ ਨੇ, ਮਗਰ ਜਿਸਲੇ ਕੋਈ ਚੋਰ ਪਕੜਿਆ ਜਾਂਦਾ ਹੈ ਤੇ ਉਹਦੀ केह् ਦੁਰਦਸ਼ਾ ਹੁੰਦੀ ਹੈ, ਅਸ ਵੀ ਤੁसें ਟਾਈਮ ਟੂ ਟਾਈਮ ਦੱਸਾ ਦੇ ਹਾਂ। ਤਸਵੀਰਾਂ ਸਾਫ਼ ਬਿਆਨ ਕਰਾ ਦੀਆਂ ਨੇ ਕਿ ਜਿਸਲੇ ਕੋਈ ਚੋਰ ਚੋਰੀ ਕਰਾ ਦਾ, ਦਿਨ ਦਿਹਾੜੇ ਗੈ ਚੋਰ ਚੋਰੀ ਕਰਨੇ ਦੀ ਕੋਸ਼ਿਸ਼ ਕਰਾ ਦਾ हा, ਤੇ ਉਹਦੇ ਬਾਅਦ ਜਿਸਲੇ ਸਥਾਨੀ ਲੋਕਾਂ ਗੀ ਇੱਥੋਂ ਦੇ ਪਤਾ ਲੱਗਦਾ ਹੈ, ਤੇ ਜਿੰਨਾ ਚੋਰ ਗੀ ਉਹਨੇ ਪਕੜਿਆ ਤੇ ਉਹਦੇ ਬਾਅਦ ਇੱਕ ਬਿਜਲੀ ਦੇ ਪੋਲ ਕन्नै ਬੰਦੀ ਓੜੇ ਦਾ। ਦਰਸ਼ਕੋ, ਤੁਸ ਦਿਖ ਸਕਦੇ ਹੋ, ਤਸਵੀਰਾਂ ਮੈਂ ਸਾਫ਼ ਆਪਣੇ ਚੈਨਲ ਦੇ ਮਾਧਿਅਮ ਕन्नै ਦੱਸਾ ਦਾ, ਤੇ ਤੁਸ ਵੀ ਸਾਡੇ ਇਸ ਵੀਡੀਓ ਗੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ। ਦਰਸ਼ਕੋ, ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸ ਆਪਣੇ ਦਰਸ਼ਕਾਂ ਤੱਕ ਜਿਹੜੀ ਵੀ ਕੋਈ ਅਪਡੇਟ ਹੁੰਦੀ ਹੈ, ਤੁੰਦੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਮਗਰ ਇਸ ਵੇਲੇ ਦੀਆਂ ਜਿਹੜੀਆਂ ਦਰਸ਼ਕੋ ਮੈਂ ਤਸਵੀਰਾਂ ਤੁसें ਦੱਸਾ ਦਾ, ਇਹ ਬਿਸ਼ਨਾਹ ਖੇਤਰ ਦੀਆਂ ਦੱਸਾ ਦਾ, ਜਿੱਥੇ ਇੱਕ ਚੋਰ ਦਿਨ ਦਿਹਾੜੇ ਗੈ ਚੋਰੀ ਕਰਾ ਦਾ हा ਤੇ ਉਹਦੇ ਬਾਅਦ ਜਿਹੜੇ ਆਸੇ ਪਾਸੇ ਦੇ ਜਿੰਨੇ ਵੀ ਸਥਾਨੀ ਲੋਕ ਹੈ, ਉਸ ਚੋਰ ਗੀ ਪਕੜਿਆ ਤੇ ਉਹਦੇ ਬਾਅਦ ਬਿਜਲੀ ਦੇ ਪੋਲ ਕन्नै ਬੰਨੀ ਓੜੇ ਦਾ। ਤੇ ਦਰਸ਼ਕੋ, ਤੁਸ ਦਿਖ ਸਕਦੇ ਹੋ, ਪੁਲਿਸ ਦਾ ਇੰਤਜ਼ਾਰ ਕੀਤਾ ਜਾ ਦਾ ਹੈ, ਬਿਸ਼ਨਾਹ ਪੁਲਿਸ ਦਾ ਇੰਤਜ਼ਾਰ ਕੀਤਾ ਜਾ ਦਾ ਹੈ। ਉਹਦੇ ਬਾਅਦ ਜਿਹੜਾ ਚੋਰ ਗੀ ਪੁਲਿਸ ਦੇ ਹਵਾਲੇ ਕੀਤਾ ਗਿਆ। ਦਰਸ਼ਕੋ, ਤੁਸ ਦਿਖ ਸਕਦੇ ਹੋ, ਹੁਣ ਕੋਈ ਵੀ ਚੋਰ ਜਿਹੜਾ ਹੈ, ਜੇ ਚੋਰੀ ਕਰਦੇ ਪਕੜਿਆ ਜਾਂਦਾ ਹੈ, ਤੇ ਜਿਹੜੀ ਆਮ ਪਬਲਿਕ ਹੈ, ਉਹ ਵੀ ਕਾਫੀ ਗੁੱਸੇ ਵਿੱਚ ਹੈ, ਕਿਉਂਕਿ ਆਏ ਦਿਨ ਅਸੀਂ ਘਟਨਾ ਦਿਖਦੇ ਰਹਿੰਦੇ ਹਾਂ ਕਿ ਚੋਰੀ ਦੀਆਂ ਘਟਨਾ ਬੜੀਆਂ ਦਿਖਣੇ ਲਈ ਮਿਲਾ ਦੀਆਂ ਨੇ। ਰੋਜ਼ ਕੁਤੇ ਤੇ ਕੁਤੇ ਜਿਹੜੀ ਚੋਰੀ ਦਿਖਣੇ ਲਈ ਮਿਲਾ ਦੀ, ਕਿਆ ਬਾਈਕ ਚੋਰੀ ਹੋਈ ਜਾ ਦੀ, ਜਾਂ ਕੋਈ ਬਾਹਰ ਮੋਟਰ ਪੰਪ ਵਗੈਰਾ ਲਾਇਆ ਦਾ, ਉਹ ਚੋਰੀ ਹੋਈ ਜਾ ਦੇ ਨੇ, ਜਾਂ ਕੁਛ ਹੋਰ ਘਰ ਵਿੱਚ ਜਿਹੜਾ ਗਹਿਣੇ ਵਗੈਰਾ ਰੱਖੇ ਦੇ ਨੇ, ਉਹ ਵੀ ਚੋਰੀ ਹੋਈ ਜਾ ਦੇ ਨੇ। ਮਗਰ ਹੁਣ ਚੋरें ਉੱਪਰ ਦਰਸ਼ਕੋ ਕਾਫੀ ਨਕੇਲ ਕੱਸੀ ਜਾ ਦੀ ਹੈ। ਤਸਵੀਰਾਂ ਵੀ ਮੈਂ ਸਾਫ਼ ਦੱਸਣੇ ਦੀ ਕੋਸ਼ਿਸ਼ ਕਰਾਂ, ਤੁਸ ਦਿਖ ਸਕਦੇ ਹੋ ਕਿ ਜਿਸਲੇ ਚੋਰ ਚੋਰੀ ਕਰਾ ਦਾ ਹੈ ਤੇ ਉਸੀ ਰੰਗੇ ਹੱਥੇ ਪਕੜਿਆ, ਤੇ ਜਿੰਨੀ ਵੀ ਪਬਲਿਕ ਹੈ ਹੁਣ ਉਸ ਟਾਈਮ ਤੁਸ ਦਿਖ ਸਕਦੇ ਹੋ, ਉਸੀ ਇੱਕ ਬਿਜਲੀ ਦੇ ਪੋਲ ਕन्नै ਬੰਦੇ ਦਾ ਹੈ। ਤੇ ਤਸਵੀਰਾਂ ਸਾਫ਼ ਮੈਂ ਦੱਸਣੇ ਦੀ ਕੋਸ਼ਿਸ਼ ਕਰਾ ਦਾ। ਮਗਰ ਜੰਦੇ ਜੰਦੇ ਦਰਸ਼ਕੋ, ਅਸ ਤੁੰਦੇ ਕन्नै ਵੀ ਇੱਕ ਅਪੀਲ ਕਰਗੇ ਕਿ ਅਗਰ ਤੁਸ ਵੀ ਕੁਤੈ ਬਾਈਕ ਵਗੈਰਾ ਕੋਈ ਆਪਣੇ ਘਰ ਦੇ ਬਾਹਰ ਲਾਂਦੇ ਹੋ, ਖਾਸ ਕਰ ਰਾਤੀ ਲਾਂਦੇ ਹੋ, ਤੇ ਚੁਕੰਨੇ ਹੋਈ ਜਾਓ, ਕਿਉਂਕਿ ਚੋਰਾਂ ਦਾ ਕੋਈ ਭਰੋਸਾ ਨਹੀਂ ਹੈ। ਦਿਨ ਦਿਹਾੜੇ ਖਬਰਾਂ ਜਿਹੜੀਆਂ ਸਾਡੇ ਕੋਲ ਵੀ ਸੀਸੀਟੀਵੀ ਫੁਟੇਜ ਵਗੈਰਾ ਦਿਖਣੇ ਲਈ ਮਿਲਦੇ ਨੇ। ਆਮ ਜਿਹੜੇ ਚੋਰ ਨੇ, ਚੋਰੀ ਬੜੀ ਹੁਸ਼ਿਆਰੀ ਕन्नै ਕਰਦੇ ਨੇ ਦਰਸ਼ਕੋ। ਬਾਅਦ 'ਚ ਜਿਸਲੇ ਚੋਰ ਚੋਰੀ ਕਰੀਏ ਤੇ ਕੋਈ ਵੀ ਬਾਈਕ ਵਗੈਰਾ ਲਈਏ ਮਿੰਟੋ ਮਿੰਟੀ ਰਫੂ ਚੱਕਰ ਹੋਈ ਜਾਂਦੇ ਨੇ। ਤਸਵੀਰਾਂ ਮੈਂ ਸਾਫ਼ ਆਪਣੇ ਚੈਨਲ ਦੇ ਮਾਧਿਅਮ ਕन्नै ਦੱਸਾ ਦਾ। ਉਹਦੇ ਬਾਅਦ ਜਿਹੜੇ ਉੱਥੋਂ ਸਥਾਨੀ ਲੋਕ ਹੈ, ਉਹਨੇ ਕੀ ਆਖਿਆ, ਅਸ ਉਹ ਵੀ ਤੁੰਦੇ ਕन्नै ਦੱਸਣੇ ਆ। ਦਿਖੋ ਸਾਡੀ ਇਹ ਸਾਰੀ।
ਇਹ ਦੁਕਾਨ ਹੈ ਤੇ ਹੋਲਸੇਲ ਦਾ ਕੰਮ ਆ ਸਾਡਾ, ਮੁੰਜੀ ਕਣਕ ਖਰੀਦਣੇ ਅਸ।
ਇਹ ਹੈ ਨਾਲੀ ਵੀਡੀਓ ਬਣਾਈ ਰੱਖੋ ਇੱਧਰ, ਪੂਰੀ ਵੀਡੀਓ ਬਣਾਈ, ਕੈਮਰੇ ਪੂਰਾ ਸ਼ੋਅ ਇਹਦਾ। ਔਰ ਇਸ ਬੰਦੇ ਨੇ ਸਾਡੇ ਕਣਕਾਂ ਦਾ ਤੋੜਾ ਚੁੱਕਿਆ, ਫਰਾਰ ਹੋਈ ਆ। ਇਹ ਪੂਰੀ ਵੀਡੀਓ ਨਾਲ ਹੀ ਬਣਾਈ, ਵੀਡੀਓ ਬਣਾਈ ਹੈ, ਇੱਕ ਕਾਪੀ ਕਰਾਈ ਹੈ ਐਸ ਦੇ ਮੁਨਸ਼ੀ ਦਿੱਤੀ ਥਾਣੇ। ਔਰ ਇਹ ਅੱਜ ਬੰਦਾ ਫੜ ਲਿਆ ਸੀ ਔਰ ਇਹ ਮੰਨੀ ਹੈ ਸਭ ਕੁਝ। ਮੈਂ ਚੁੱਕਿਆ 900 ਰੁਪਏ ਚ ਕਨਾਲ ਵੇਚੀ ਹੈ ਆਪਣੇ ਔਰ ਰਤਨ ਨਾ ਉਹਦਾ ਦੁਕਾਨਦਾਰ ਦਾ ਰਤਨ ਨਾ, ਜਿਸੀ ਕਣਕ ਵੇਚੀ, ਸਭ ਕੁਝ ਮੰਨੀ ਬਾਰੇ।
ਕੀ ਆਖਣਾ ਚਾਹੁੰਦੇ ਹੋ ਸਰ ਜੀ?
ਅਰੇ ਸਖਤ ਕਾਰਵਾਈ ਕੀਤੀ ਹੈ, ਮਤਲਬ ਐਸੇ ਕੰਮ ਕਿਉਂ ਹੋਣੇ ਚਾਹੀਦੇ ਬਾਰ ਬਾਰ? ਦੇਖੋ, ਰੋਜ਼ ਆਏ ਦਿਨ ਚੋਰੀ, ਆਏ ਦਿਨ ਚੋਰੀ, ਆਏ ਦਿਨ ਚੋਰੀ ਹੋ ਰਹੀ ਹੈ। ਇਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਮਤਲਬ ਕਾਨੂੰਨ ਨੇ ਕੋਈ ਐਕਸ਼ਨ ਲੈਣਾ ਚਾਹੀਦਾ। ਬਸ ਇੰਨਾ ਕਹਿਣਾ ਚਾਹੁੰਦਾ।